ਪੰਜਾਬ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਉਹਨਾਂ ਨੂੰ ਕਾਨੂੰਨ ਦਾ ਕੋਈ ਖੌਫ ਨਹੀਂ ਰਿਹਾ। ਲਗਾਤਾਰ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਰੋਜ਼ਾਨਾ ਲੋਕਾਂ ਨੂੰ ਲੁੱਟ ਖੋਹ ਕਰਨ ਵਾਲੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਆਪਣਾ ਸ਼ਿਕਾਰ ਬਣਾਇਆ ਜਾਂਦਾ ਹੈ। ਤਾਂ ਤਸਵੀਰਾਂ ਹੁਣ ਸਾਹਮਣੇ ਆਈਆਂ ਨੇ Khanna ਤੋਂ, ਜਿੱਥੇ ਵੇਖਿਆ ਜਾ ਸਕਦਾ ਹੈ ਜਦੋਂ ਇੱਕ ਗਲੀ ਦੇ ਵਿੱਚ ਇਹ ਕੁੜੀ ਨਿਕਲ ਰਹੀ ਹੁੰਦੀ ਹੈ ਤੇ ਇਸੇ ਦਰਮਿਆਨ ਮੋਟਰਸਾਈਕਲ ਤੇ ਇਹ ਦੋ ਬਦਮਾਸ਼ ਲੰਘਦੇ ਹੋਏ ਉਸ ਦਾ ਮੋਬਾਈਲ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਤਸਵੀਰਾਂ Khanna ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਗਲੀ ਦੇ ਵਿੱਚ ਇਹ ਕੁੜੀ ਲੰਘ ਰਹੀ ਹੁੰਦੀ ਤਾਂ ਇਸੇ ਦਰਮਿਆਨ ਦੂਜੇ ਪਾਸਿਓਂ ਮੋਟਰਸਾਈਕਲ ਤੇ ਦੋ ਬਦਮਾਸ਼ ਆਉਂਦੇ ਨੇ, ਜਿਨ੍ਹਾਂ ਦੇ ਹੱਥ ਦੇ ਵਿੱਚ LED ਵੀ ਨਜ਼ਰ ਆ ਰਹੀ ਹੈ ਤੇ ਇਸੇ ਦਰਮਿਆਨ ਜਦੋਂ ਉਹ ਕੁੜੀ ਦੇ ਕੋਲੋਂ ਲੰਘਦੇ ਨੇ ਤਾਂ ਉਸ ਦੇ ਕੋਲੋਂ ਮੋਬਾਈਲ ਝਪਟਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਮੋਬਾਈਲ ਖੋਹ ਲੈਂਦੇ ਨੇ ਤੇ ਇਸੇ ਦਰਮਿਆਨ ਉਹ ਕੁੜੀ ਇੱਕ ਲੁਟੇਰੇ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਸੇ ਦਰਮਿਆਨ ਖਿੱਚੋਤਾਣ ਵੀ ਹੁੰਦੀ ਹੈ, LED ਜ਼ਮੀਨ ਤੇ ਡਿੱਗ ਜਾਂਦੀ ਤੇ ਇਹ ਲੁਟੇਰਾ ਉਸ ਔਰਤ ਨੂੰ ਧੱਕਾ ਦਿੰਦਾ ਹੈ ਤੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇੱਕ ਜੋ ਅੱਗੇ ਬੈਠਾ ਲੁਟੇਰਾ ਹੁੰਦਾ ਹੈ, ਉਹ ਮੋਟਰਸਾਈਕਲ ਸਟਾਰਟ ਕਰਕੇ ਰੱਖਦਾ ਹੈ, ਜਦਕਿ ਦੂਸਰਾ ਜਦੋਂ ਨੀਚੇ ਉਤਰ ਜਾਂਦਾ ਹੈ, ਜਦੋਂ ਕੁੜੀ ਉਸ ਨੂੰ ਫੜਨ ਦੀ ਕੋਸ਼ਿਸ਼ ਕਰਦੀ ਹੈ ਤਾਂ ਫਟਾਫਟ ਉਹ ਕੁੜੀ ਨੂੰ ਧੱਕਾ ਮਾਰਦਾ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਭੱਜ ਜਾਂਦਾ ਹੈ। ਕੁੜੀ ਦੇ ਆਵਾਜ਼ ਸੁਣ ਕੇ ਜੋ ਆਲੇ ਦੁਆਲੇ ਲੋਕ ਹੁੰਦੇ ਨੇ ਇਕੱਠਾ ਹੋ ਜਾਂਦੇ ਨੇ, ਪਰ ਇਸੇ ਦਰਮਿਆਨ ਇਹ ਲੁਟੇਰੇ ਮੌਕੇ ਤੋਂ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਤਾਂ Khanna ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਲਗਾਤਾਰ ਪੰਜਾਬ ਦੇ ਵਿੱਚ ਲੁਟੇਰਿਆਂ ਦੇ ਵੱਲੋਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਦਿਨ ਦਿਹਾੜੇ ਕਿਸ ਤਰੀਕੇ ਦੇ ਨਾਲ ਲੁਟੇਰੇ ਸੜਕਾਂ ਤੇ ਘੁੰਮ ਰਹੇ ਨੇ, ਇਹ ਤਸਵੀਰਾਂ ਸਾਫ਼ ਉਸ ਤਸਵੀਰ ਨੂੰ ਬਿਆਨ ਕਰਦੀਆਂ ਨੇ।
ਮਾਮਲਾ ਸਾਡੇ ਧਿਆਨ ਦੇ ਵਿੱਚ ਆ ਗਿਆ ਹੈ। ਅਸੀਂ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਤੇ ਦੋਸ਼ੀ ਜਲਦ ਤੋਂ ਜਲਦ ਟ੍ਰੇਸ ਕਰ ਲਾਂਗੇ। ਇਹ ਤਾਂ ਪੜਤਾਲ ਤੋਂ ਬਾਅਦ ਹੀ ਪਤਾ ਲੱਗ ਸਕੂਗਾ ਵੀ ਉਹ LCD ਵਾਕਿਆ ਚੋਰੀ ਦੀ ਹੈ ਜਾਂ ਕਿਵੇਂ ਹੈ।
ਤੇ ਸਰ, ਕਦ ਤੱਕ ਦੋਸ਼ੀ ਕਾਬੂ ਆ ਜਾਣਗੇ?
ਜਲਦੀ ਅਸੀਂ ਕਾਬੂ ਕਰ ਲਾਂਗੇ।